Dard e quam channel ਦੇ ਸਤਿਕਾਰਯੋਗ ਦਰਸ਼ਕਾਂ ਨੂੰ ਗੁਰਨੂਰ ਕੌਰ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕਿੱਕਲੀ ਬਾਰੇ। ਦੋਸਤੋ, ਕਿੱਕਲੀ ਕੁੜੀਆਂ ਦਾ ਹਰਮਨ ਪਿਆਰਾ ਗੀਤ ਹੈ। ਕਿੱਕਲੀ ਪਾਉਣ ਸਮੇਂ ਕੁੜੀਆਂ ਕਿੱਕਲੀ ਦੇ ਗੀਤ ਵੀ ਗਾਉਂਦੀਆਂ ਨੇ। ਇਸ ਨੂੰ ਕੁੜੀਆਂ ਦਾ ਨਾਚ ਗੀਤ ਵੀ ਕਿਹਾ ਜਾਂਦਾ ਹੈ। ਇਸ ਨੂੰ ਲੋਕ ਨਾਚ ਗੀਤ ਵੀ ਕਹਿ ਸਕਦੇ ਹਾਂ। ਕਿੱਕਲੀ ਕੁੜੀਆਂ ਦੇ ਮਨੋਰੰਜਨ ਦਾ ਵਧੀਆ ਸਾਧਨ ਹੈ। ਕਿੱਕਲੀ ਕਿਵੇਂ ਪੈਂਦੀ ਹੈ, ਇਹ ਸਾਰੀਆਂ ਕੁੜੀਆਂ ਹੀ ਜਾਣਦੀਆਂ ਨੇ। ਕਿੱਕਲੀ ਪਾਉਣ ਸਮੇਂ ਅਸੀਂ ਮਾਂ ਪਿਓ, ਭੈਣ ਭਰਾ ਅਤੇ ਰਿਸ਼ਤੇਦਾਰਾਂ ਦੀ ਖੈਰ ਹੀ ਮੰਗ ਸਕਦੇ ਹਾਂ, ਕਿਸ ਦਾ ਬੁਰਾ ਨਹੀਂ। ਜਿਵੇਂ ਕਿ ਅਰਦਾਸ ਸਿਰਫ ਸਰਬੱਤ ਦੇ ਭਲੇ ਦੀ ਹੀ ਹੋ ਸਕਦੀ ਹੈ, ਕਿਸ ਦੇ ਖਿਲਾਫ ਨਹੀਂ। ਜੇ ਕੋਈ ਕਿੱਕਲੀ ਕਿਸ ਦੇ ਖਿਲਾਫ ਪਾਉਂਦਾ ਹੈ, ਉਹ ਪੁੱਠੀ ਵੀ ਪੈ ਸਕਦੀ ਹੈ। ਕਿਵੇਂ ਪੈਂਦੀ ਹੈ ਇਹ, ਇਸ ਬਾਰੇ ਜਾਣਨ ਲਈ ਤਾਂ ਸਾਨੂੰ ਚੈਨਲ ਦੇ ਮੁਖੀ ਕੋਲ ਹੀ ਜਾਣਾ ਪਵੇਗਾ। ਆਓ ਫਿਰ ਚੱਲਦੇ ਹਾਂ ਉਹਨਾਂ ਕੋਲ।
ਸਤਿ ਸ਼੍ਰੀ ਅਕਾਲ ਦੋਸਤੋ। ਤੁਸੀਂ ਇਹ ਤਾਂ ਜ਼ਰੂਰ ਸੋਚਦੇ ਹੋਵੋਗੇ ਕਿ ਅੱਜ ਕੱਲ੍ਹ ਸਾਰੇ ਦੇਸ਼ ਵਿੱਚ, ਸਾਰੇ ਸੂਬਿਆਂ ਵਿੱਚ ਕਿਹਦੀ ਸਰਕਾਰ ਬਣ ਗਈ, ਕਿੰਨੀ ਦੇਰ ਚੱਲੇਗੀ, ਕਿੰਨੀ ਦੇਰ ਨਹੀਂ ਚੱਲੇਗੀ, ਜੇ ਚੱਲੇਗੀ ਤਾਂ ਕਿਵੇਂ ਚੱਲੇਗੀ, ਜੇ ਨਹੀਂ ਚੱਲੇਗੀ ਤਾਂ ਕਿਉਂ ਨਹੀਂ ਚੱਲੇਗੀ, ਇਸ ਬਾਰੇ ਮੰਥਨ ਹੋ ਰਿਹਾ ਹੈ। ਕੌਣ ਕਿੰਨੀਆਂ ਸੀਟਾਂ ਜਿੱਤ ਗਿਆ, ਕੌਣ ਕਿੰਨੀਆਂ ਹਾਰ ਗਿਆ, ਕਿਉਂ ਜਿੱਤਿਆ, ਕਿਉਂ ਹਾਰਿਆ, ਇਹਦੇ ਬਾਰੇ ਮੰਥਨ ਹੋ ਰਿਹਾ ਹੈ। ਤੁਸੀਂ ਇਹ ਸੋਚਦੇ ਹੋਵੋਗੇ ਕਿ Dard e quam channel ਵਾਲਿਆਂ ਨੂੰ ਬੈਠੇ ਬੈਠੇ ਨੂੰ ਕੀ ਹੋ ਗਿਆ, ਇਹ ਕਿਉਂ ਕਿੱਕਲੀ ਪਾਉਣੀ ਸ਼ੁਰੂ ਕਰ ਦਿੱਤੀ ਇਹਨਾਂ ਨੇ। ਦੋਸਤੋ, ਇਹਦੇ ਵੀ ਕੁਝ ਮਾਇਨੇ ਨੇ, ਇਹ ਵੀ ਇੱਕ ਮੰਥਨ ਵਾਲੀ ਗੱਲ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਕਿੱਕਲੀ ਆਪਣੀਆਂ ਧੀਆਂ ਭੈਣਾਂ, ਕੁੜੀਆਂ ਕੱਤਰੀਆਂ, ਮਸਾਂ ਮਾਸੂਮ ਨਾਬਾਲਗ ਬੱਚੀਆਂ ਦਾ ਗੀਤ ਹੈ, ਇਹ ਮੁਟਿਆਰਾਂ ਦਾ, ਵਿਆਹੀਆਂ ਹੋਈਆਂ ਦਾ ਗੀਤ ਨਹੀਂ। ਕਿੱਕਲੀ ਪਾਉਣੀ ਇੱਕ ਖੇਡ ਵੀ ਹੈ, ਇਹ ਮਨੋਰੰਜਨ ਦਾ ਸਾਧਨ ਵੀ ਹੈ, ਇਹ ਲੋਕ ਨਾਚ ਵੀ ਹੈ, ਇਹ ਲੋਕ ਗੀਤ ਵੀ ਹੈ। ਇਹ ਐਸਾ ਲੋਕ ਗੀਤ ਹੈ ਜਿਹਦੇ ਵਿੱਚ ਕਿਸੇ ਦਾ ਬੁਰਾ ਨਹੀਂ ਤੱਕਿਆ ਜਾ ਸਕਦਾ। ਕੁੱਕਲੀ ਕੁੜੀਆਂ ਜਦੋਂ ਵੀ ਕਿੱਕਲੀ ਪਾਉਂਦੀਆਂ ਨੇ, ਉਦੋਂ ਆਪਣੇ ਮਾਂ ਪਿਓ, ਭੈਣ ਭਾਈ, ਭਾਬੋ, ਰਿਸ਼ਤੇਦਾਰ, ਆਪਣਾ ਨਗਰ, ਖੇੜਾ, ਪਿੱਪਲਾਂ, ਬੋਹੜਾਂ ਸਭ ਦੀ ਖੈਰ ਮੰਗਦੀਆਂ ਨੇ, ਪਰ ਕਿਸੇ ਦੇ ਖਿਲਾਫ ਇੱਕ ਵੀ ਸ਼ਬਦ ਨਹੀਂ ਬੋਲਦੀਆਂ। ਉਹਨਾਂ ਦਾ ਇਹ ਮੰਨਣਾ ਹੈ ਕੁੜੀਆਂ ਦਾ, ਕਿਉਂਕਿ ਸਾਫ਼ ਮਨ ਹੁੰਦੇ ਨੇ, ਬੱਚੇ ਹੁੰਦੇ ਨੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਤੇ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿਸੇ ਦਾ ਬੁਰਾ ਕਿਉਂ ਤੱਕਿਆ ਜਾਵੇ।
ਉਹਨਾਂ ਉਹ ਇਹ ਮੰਨਦੇ ਨੇ ਸਾਰੇ ਕਿ ਕਿੱਕਲੀ ਦੇ ਵਿੱਚ ਜਿਹੜੇ ਹੈਗੇ ਆ, ਉਹ ਕਿਸੇ ਦੇ ਖਿਲਾਫ ਜਿਹੜਾ ਬੁਰਾ ਭਲਾ ਨਹੀਂ ਕਿਹਾ ਜਾ ਸਕਦਾ। ਜਿਵੇਂ ਕਿ ਗੁਰਨੂਰ ਕੌਰ ਨੇ ਦੱਸਿਆ ਕਿ ਜਿਵੇਂ ਅਰਦਾਸ, ਜੋ ਸਾਡੀ ਅਰਦਾਸ ਹੈ, ਜੋ ਸਿੱਖ ਰੋਜ਼ਾਨਾ ਕਰਦੇ ਨੇ, ਉਹਦੇ ਵਿੱਚ ਸਰਬੱਤ ਦੇ ਭਲੇ ਦੀ, ਚੜ੍ਹਦੀ ਕਲਾ ਦੀ ਅਰਦਾਸ ਤਾਂ ਕੀਤੀ ਜਾ ਸਕਦੀ ਹੈ, ਪਰ ਕਿਸੇ ਦੇ ਵੀ ਖਿਲਾਫ ਉਹ ਅਰਦਾਸ ਨਹੀਂ ਕੀਤੀ ਜਾ ਸਕਦੀ, ਨਾ ਕੋਈ ਗ੍ਰੰਥੀ ਤੁਹਾਡੀ ਅਰਦਾਸ ਕਰੇਗਾ। ਇਸੇ ਤਰ੍ਹਾਂ ਜਿਹੜੀ ਹੈਗੀ ਹੈ ਇਹ ਕਿੱਕਲੀ ਹੈ, ਇਹਦੇ 'ਚ ਕਿਸੇ ਨੂੰ ਬਦਦੁਆ ਨਹੀਂ ਦਿੱਤੀ ਜਾ ਸਕਦੀ, ਇਹਦੇ ਲਈ ਦੁਆਵਾਂ ਹੀ ਕੀਤੀਆਂ ਜਾ ਸਕਦੀਆਂ ਨੇ। ਪਰ ਨਾਲ ਤੁਹਾਨੂੰ ਪਤਾ ਕਿ ਇਹਨੇ ਕਿਹਾ ਸੀ ਕੁੜੀ ਨੇ ਕਿ ਜੇ ਕਿਸੇ ਦਾ ਬੁਰਾ ਸੋਚਿਆ ਜਾਵੇ ਤਾਂ ਕਿੱਕਲੀ ਪੁੱਠੀ ਵੀ ਪੈ ਸਕਦੀ ਹੈ। ਉਹ ਪੁੱਠੀ ਕਿਵੇਂ ਪੈਂਦੀ ਹੈ, ਉਹਦੇ ਬਾਰੇ ਆਪਾਂ ਗੱਲ ਕਰਨੀ ਹੈ। ਦੋਸਤੋ, ਇਹ ਤਾਂ ਸਾਰਿਆਂ ਨੂੰ ਪਤਾ ਕਿ ਕੁੜੀਆਂ ਦਾ ਗੀਤ ਹੈ, ਪਰ ਜੇ ਇਹਦੇ 'ਚ ਕੋਈ ਕਾਮੇਡੀ, ਕੋਈ ਕਲਾਕਾਰ ਜਾਂ ਕੋਈ ਰਾਜਨੀਤਿਕ ਆਗੂ, ਭਾਵੇਂ ਉਹ ਭਗਵੰਤ ਮਾਨ ਜੀ ਹੋਣ ਸਾਡੇ ਦੇਸ਼ ਸੂਬੇ ਦੇ ਮੁੱਖ ਮੰਤਰੀ, ਕਈ ਹੋਰਾਂ ਨੇ ਵੀ ਗਾਇਆ, ਜੇ ਉਹ ਕਿੱਕਲੀ ਨੂੰ ਆਪਣੇ ਰਾਜਸੀ ਮੰਤਵਾਂ ਲਈ ਸਿੱਠਣੀਆਂ ਵਾਂਗ ਵਰਤਣ ਤਾਂ ਇਹ ਪੁੱਠੀ ਪੈ ਜਾਂਦੀ ਹੈ। ਤੁਸੀਂ ਕਹੋਗੇ ਕਿਵੇਂ ਪੈ ਜਾਂਦੀ ਹੈ? ਪਈ ਹੈ, ਤੁਹਾਨੂੰ ਆਪੇ ਪਤਾ ਹੋ ਜਾਊਗਾ। ਤੇ ਤੁਸੀਂ ਸਾਰਿਆਂ ਨੇ ਸੁਣਿਆ ਕਿ ਸਾਡੇ ਮੁੱਖ ਮੰਤਰੀ ਸਾਹਿਬ ਇਹਨਾਂ ਚੋਣਾਂ ਦੌਰਾਨ ਕਿੱਕਲੀ ਪਾਉਂਦੇ ਰਹੇ ਨੇ। ਕਿੱਕਲੀ ਉਹ ਉਹਨਾਂ 'ਚ ਕੋਈ ਕਾਵਿ ਕਲਾ ਨਹੀਂ ਸੀ, ਬਸ ਤਾੜੀਆਂ ਪਵਾਉਣੀਆਂ, ਇੱਕ ਮਜ਼ਾਕ ਉਡਾਉਣਾ ਵਿਰੋਧੀਆਂ ਦਾ। ਸੋ ਉਹ ਉਹ ਕਿੱਕਲੀ ਕੀ ਸੀ? ਉਹਨਾਂ ਨੇ ਬਠਿੰਡੇ ਦੀ ਸੀਟ ਬਾਰੇ ਜ਼ਿਆਦਾ ਪਾਇਆ ਸੀਗਾ ਤੇ ਮੈਂ ਇਹ ਸਮਝਦਾ ਕਿ ਉਹ ਕਿੱਕਲੀ ਇਹਨਾਂ ਨੂੰ ਪੁੱਠੀ ਪੈ ਗਈ, ਕਿਉਂਕਿ ਬਠਿੰਡੇ ਦੀ ਉਹਨਾਂ ਦੀ ਫੱਟੀ ਪੋਚੀ ਗਈ। ਕਿੱਕਲੀ ਐ ਪੁੱਠੀ ਪਈ ਹੈ। ਉਹ ਕਹਿੰਦੇ ਫਸ ਗਈ ਸੀਟ ਬਠਿੰਡੇ ਤੋਂ, ਸੀਟ ਬਠਿੰਡੇ ਵਾਲੀ ਸੀਟ ਤਾਂ ਨਿਕਲ ਗਈ, ਉਹਨਾਂ ਦੀ ਆਪਦੀ ਫਸ ਗਈ। ਉਹਨਾਂ ਦੀ ਆਪਦੀ ਇੱਕ ਨਹੀਂ ਫਸੀ, ਉਹਨਾਂ ਦੀਆਂ ਦਸ ਫਸ ਗਈਆਂ। ਤੇਰਾਂ ਚੋਂ ਤੇਰਾਂ ਜ਼ੀਰੋ ਕਹਿਣ ਵਾਲੇ ਸਿਰਫ ਤਿੰਨ ਸੀਟਾਂ ਜਿੱਤੀਆਂ ਨੇ। ਸੋ ਇਹ ਕੋਈ ਜਿਹੜੀ ਕਿੱਕਲੀ ਦੇ ਜਿਹੜੇ ਗੀਤ ਹੁੰਦੇ ਨੇ, ਇਹ ਆਪ ਮੁਹਾਰੇ ਸਾਫ਼ ਮਨਾਂ ਵਿੱਚੋਂ ਨਿਕਲਦੇ ਹੋਏ ਗੀਤ ਨੇ। ਜਿਵੇਂ ਕਿ ਇੱਕ ਲੋਕ ਬੋਲੀ ਹੈ, ਉਹਦੇ 'ਚ ਹੈ ਕਿ ਨਾ ਮੈਂ ਬੇਲੀਆ ਪੜ੍ਹੀ ਗੁਰਮੁਖੀ, ਨਾ ਮੈਂ ਬੈਠੀ ਡੇਰੇ, ਨਿਤ ਨਵੀਆਂ ਮੈਂ ਜੋੜਾਂ ਬੋਲੀਆਂ, ਬੈਠ ਕੇ ਮੂੰਹ ਹਨੇਰੇ, ਗੀਤ ਅਗੰਮੀ ਮੂੰਹੋਂ ਨਿਕਲਦੇ, ਕੋਈ ਵਸ ਨਾ ਮੇਰੇ, ਮੇਲਣੇ ਨੱਚ ਲੈ ਨੀ, ਦੇ ਕੇ ਸ਼ੌਕ ਦੇ ਗੇੜੇ। ਹੁਣ ਇਹ ਇੱਥੇ ਕੋਈ ਕਹੇ ਸਾਹਿਤਕਾਰ ਲਿਖਦਾ ਜਾਂ ਕੋਈ ਨਹੀਂ, ਆਪਣੇ ਆਪ ਆਪਣੇ ਆਪ ਹੀ ਕਿੱਕਲੀ ਦੇ ਜਿਹੜੇ ਗੀਤ ਨੇ ਜਾਂ ਸਾਡੇ ਲੋਕ ਬੋਲੀਆਂ, ਗਿੱਧੇ ਦੀਆਂ ਬੋਲੀਆਂ, ਆਪਣੇ ਆਪ ਹੀ ਬਣ ਜਾਂਦੇ ਨੇ, ਕੋਈ ਕਾਵਿ ਕਲਾ ਵਾਲੀ ਗੱਲ ਨਹੀਂ ਹੁੰਦੀ। ਜਦੋਂ ਕਿ ਸੂਬੇ ਦੇ ਮੁੱਖ ਮੰਤਰੀ ਸਾਹਿਬ ਵਧੀਆ ਕਲਾਕਾਰ ਨੇ, ਵਧੀਆ ਲੇਖਕ ਵੀ ਨੇ, ਪਰ ਉਹਨਾਂ ਨੇ ਜਿਹੜੀ ਕਿੱਕਲੀ ਲਿਖੀ ਉਹਦੇ ਜਵਾਬ 'ਚ ਬਹੁਤ ਕਿੱਕਲੀਆਂ ਲਿਖੀਆਂ ਗਈਆਂ। ਤਾਂ ਮੈਂ ਵੀ ਇੱਕ ਉਹਨਾਂ ਜਿਹੜੀਆਂ ਉਹਨੇ ਤਿੰਨ ਚਾਰ ਸਟੈਪ ਜਿਹੜੇ ਪਹਿਰੇ ਬੋਲੇ ਸੀ, ਮੈਂ ਕਹਿੰਦਾ ਜੀ ਮੈਂ ਉਹਨਾਂ ਨੂੰ ਇਹ ਸੁਣਾ ਦਿਆਂ, ਪਰ ਇਹ ਕਾਵਿ ਕਲਾ ਕੋਈ ਨਹੀਂ, ਇਹ ਇਹੀ ਜਿਹੀ ਕਲਾ ਹੈ ਜਿਵੇਂ ਕਹਿੰਦੇ ਟੱਸੀ ਉੱਤੇ ਬੈਠ ਕੇ ਮੈਂ ਡੱਡੂ ਮਾਰਿਆ, ਧੰਨ ਬਾਬਾ ਨਾਨਕ ਜੀ ਨੇ ਜੱਗ ਤਾਰਿਆ। ਹੁਣ ਇਹ ਦੱਸੋ ਕਿ ਇਹ ਕਵਿਤਾ ਹੈ ਜਾਂ ਕੋਈ ਸ਼ੇਅਰ ਹੈ ਜਾਂ ਕੋਈ ਛੰਦ ਹੈ? ਨਹੀਂ, ਤੁਕਬੰਦੀ ਹੈ। ਤੁਕਬੰਦੀ ਵੀ ਮਾਨ ਸਾਹਿਬ ਨੇ ਜਿਹੀ ਜਿਹੀ ਕੀਤੀ ਸੀ, ਮੈਂ ਉਹਨਾਂ ਨੂੰ ਉਹਦਾ ਜਵਾਬ ਦੇ ਰਿਹਾ। ਕਿੱਕਲੀ ਕਲੀਰ ਦੀ ਇਹ ਜਾਵੇ ਜਦੋਂ ਵੀਰ ਦੀ, ਸੁੱਝਦੇ ਨਹੀਂ ਚੁਟਕਲੇ ਨਾ ਸੁੱਝੇ ਤਕਰੀਰ ਜੀ, ਕਿੱਕਲੀ ਕਲੀਰ ਦੀ। ਕਿੱਕਲੀ ਕਲੀਰ ਦੀ ਹੈ ਜਾਗਦੀ ਜ਼ਮੀਰ ਦੀ, ਤਿੰਨ ਐਮ ਐਲ ਏ ਚਾਰ ਹਾਰ ਗਏ ਵਜ਼ੀਰ ਜੀ, ਤਿੰਨ ਐਮ ਐਲ ਏ ਚਾਰ ਹਾਰ ਗਏ ਵਜ਼ੀਰ ਜੀ, ਕਿੱਕਲੀ ਕਲੀਰ ਦੀ। ਤੀਜਾ ਬੰਦ ਹੈ ਜੀ, ਕਿੱਕਲੀ ਕਲੀਰ ਦੀ ਗਾਈ ਦੀ ਨਹੀਂ ਤਿੰਗੇ ਤੋਂ, ਤਾਂ ਹੀ ਮਾਨਾ ਸੀਟ ਹਾਰ ਗਿਆ ਤੂੰ ਬਠਿੰਡੇ ਤੋਂ। ਸਰਦਾਰ ਭਗਵੰਤ ਸਿੰਘ ਮਾਨ ਨੂੰ ਚਾਹੀਦਾ ਸੀ, ਜਿਵੇਂ ਉਹ ਕਹਿੰਦੇ ਸੀ ਅਸੀਂ ਆਪਦੇ ਕੰਮ ਤੇ ਵੋਟਾਂ ਮੰਗਾਂਗੇ, ਤੇ ਉਹਨੇ ਕੰਮ ਤੇ ਵੋਟਾਂ ਮੰਗੀਆਂ ਤਾਂ ਉਹਨਾਂ ਨੇ ਪਾਤੀਆਂ ਤੇਰਾਂ ਚੋਂ ਤਿੰਨ। ਚਾਹੀਦਾ ਕੀ ਸੀ? ਸਰਦਾਰ ਭਗਵੰਤ ਸਿੰਘ ਮਾਨ ਜੀ, ਤੁਸੀਂ ਆਪਣੇ ਬੰਦੇ ਦੇਸ਼ ਦੀ ਲੋਕ ਸਭਾ 'ਚ ਭੇਜਣੇ ਸੀ, ਜਿੱਥੇ ਉਹਨਾਂ ਨੇ ਦੇਸ਼ ਦੇ ਮੁੱਦੇ ਚੁੱਕਣੇ ਸੀ, ਤੇ ਤੁਸੀਂ ਕਿੱਕਲੀਆਂ ਪਾਉਂਦੇ ਰਹੇ ਤੇ ਤਾਂ ਹੀ ਤੁਹਾਡਾ ਇਹ ਹਾਲ ਹੋਇਆ। ਹੁਣ ਜਿਵੇਂ ਅਸੀਂ ਕਿਹਾ ਸੀ ਕਿ ਕਿੱਕਲੀ ਪੁੱਠੀ ਵੀ ਪੈ ਜਾਂਦੀ ਹੈ, ਇਹ ਪੁੱਠੀ ਪੈ ਗਈ, ਹੁਣ ਕਰੀ ਜਾਓ ਮੰਥਨ। ਸੋ ਇਹ ਜਿਹੇ ਟੋਟਕੇ ਨਹੀਂ ਚੱਲਦੇ। ਜਿਨ੍ਹਾਂ ਨੇ ਵੀ ਟੋਟਕੇ ਚਲਾਏ, ਚਾਹੇ ਉਹ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਸੀ, ਚਾਹੇ ਉਹ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਸੀ, ਚਾਹੇ ਸਾਡੇ ਕੋਈ ਵੀ ਬੰਦੇ ਸੀ ਜਿਨ੍ਹਾਂ ਨੇ ਇਹੋ ਜਿਹੇ ਚੁਟਕਲੇ ਲਾਏ, ਤੁਹਾਡੀ ਕਿੱਕਲੀ ਦੇ ਖਿਲਾਫ ਕਿੰਨੇ ਲੋਕਾਂ ਨੇ ਕਿੱਕਲੀਆਂ ਗਾਤੀਆਂ। ਸਾਡਾ ਮਤਲਬ ਤੁਹਾਡੀ ਤੁਹਾਡੀ ਕਿਸੇ ਪਾਰਟੀ ਨੂੰ ਨਿੰਦਣਾ ਨਹੀਂ, ਅਸੀਂ ਤਾਂ ਇਹ ਕਹਿੰਦੇ ਹਾਂ ਕਿ ਐਤਕੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਨੈਤਿਕਤਾ ਦਾ ਪੱਲਾ ਛੱਡ ਕੇ ਘਟੀਆ ਤੋਂ ਘਟੀਆ, ਨੀਚ ਤੋਂ ਨੀਚ ਇੱਕ ਦੂਜੇ ਨੂੰ ਸਿਵਾਏ ਗਾਲਾਂ ਗਾਲਾਂ ਨਹੀਂ ਕੱਢੀਆਂ ਸਿੱਧੀਆਂ, ਪਰ ਕਸਰ ਕੋਈ ਨਹੀਂ ਛੱਡੀ। ਚਾਹੇ ਉਹ ਮਾਨ ਸਾਹਿਬ ਸੀਗੇ, ਭਗਵੰਤ ਸਿੰਘ ਜੀ ਮਾਨ, ਚਾਹੇ ਉਹ ਵਿਰੋਧੀ ਸੀਗੇ, ਚਾਹੇ ਬਾਜਵਾ ਸਾਹਿਬ ਸੀ, ਚਾਹੇ ਕੋਈ ਵੀ ਸੀ। ਮੈਂ ਕਿਸੇ ਇੱਕ ਪਾਰਟੀ, ਚਾਹੇ ਸੁਖਬੀਰ ਸਿੰਘ ਬਾਦਲ ਨੂੰ ਕਹਿ ਲਓ। ਹੁਣ ਜੋ ਤੁਸੀਂ ਲੋਕਾਂ ਨੇ ਤੁਹਾਨੂੰ ਸ਼ੀਸ਼ਾ ਦਿਖਾਤਾ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਬਾਦਲ ਦਲ, ਚਾਹੇ ਮਾਨ ਸਾਹਿਬ ਹੋ, ਜਿੰਨੇ ਮਰਜ਼ੀ ਮੰਥਨ ਕਰੀ ਜਾਓ, ਅਸਲ ਮੰਥਨ ਇਹੀ ਹੈ ਕਿ ਤੁਹਾਡੀਆਂ ਗਲਤੀਆਂ ਦੀ ਤੁਹਾਨੂੰ ਸਜ਼ਾ ਮਿਲੀ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਆਮ ਆਦਮੀ ਪਾਰਟੀ ਹੈ। ਦਿੱਲੀ 'ਚ ਤੁਹਾਡੀ ਇੱਕ ਵੀ ਨਹੀਂ ਆਈ। ਕਿਉਂ ਐਡੇ ਐਡੇ ਝੂਠ ਬੋਲੇ, ਕਿਉਂ ਲੋਕਾਂ ਨੂੰ ਬੇਵਕੂਫ ਬਣਾਇਆ ਤੁਸੀਂ?
ਪਹਿਲੀ ਗੱਲ ਤਾਂ ਇਹ ਕਿ ਤੁਹਾਡੇ ਪੱਲੇ, ਕਿਸੇ ਵੀ ਦੇ ਪੱਲੇ ਵੀ ਨੈਤਿਕਤਾ ਹੈ ਨਹੀਂ। ਪਿਛਲੀ ਵਿਧਾਨ ਸਭਾ ਦਾ ਸੈਸ਼ਨ ਜੋ ਦੇਖਿਆ ਤੁਸੀਂ, ਕਿੰਨਾ ਮਜ਼ਾਕ ਉਡਾਇਆ ਵਿਰੋਧੀਆਂ ਦਾ, ਕਿੰਨਾ ਮਜ਼ਾਕ ਉਡਾਇਆ ਵਿਰੋਧੀਆਂ ਦਾ, ਹੋ ਗਿਆ, ਹੋ ਗਿਆ, ਹੋ ਆ ਗਈ, ਹੋ ਗਈ, ਉਹ ਤਿਤਲੀ, ਉਹ ਫਲਾਣੀ। ਇਹ ਗੱਲਾਂ ਤੁਹਾਨੂੰ ਪੁੱਠੀਆਂ ਪੈ ਗਈਆਂ। ਅੱਜ ਉਹੀ ਵਿਰੋਧੀ ਜਿਹਨਾਂ ਨੂੰ ਤੁਸੀਂ ਤਿਤਲੀਆਂ ਜਾਂ ਕੁਝ ਹੋਰ ਕਹਿੰਦੇ ਸੀ, ਤੁਸੀਂ ਕਹਿੰਦੇ ਜਿਹਨਾਂ ਨੂੰ ਕੈਂਡੀਡੇਟ ਨਹੀਂ ਚਾਹੁੰਦੇ, ਅੱਜ ਉਹ ਅੱਠ ਸੀਟਾਂ ਜਿੱਤ ਗਏ ਤੇ ਤੁਸੀਂ ਤਿੰਨ ਤੇ ਰਹਿ ਗਏ, ਅਕਾਲੀ ਇੱਕ ਤੇ ਰਹਿ ਗਏ। ਸੋ ਇਹ ਤੁਸੀਂ ਮੁੱਦਿਆਂ ਦੀ ਗੱਲ ਕਰਦੇ, ਤੁਹਾਨੂੰ ਲੋਕਾਂ ਨੇ ਸੁਣਨਾ ਸੀ, ਤੁਹਾਡੇ ਚੁਟਕਲੇ ਕਿਸੇ ਨੇ ਨਹੀਂ ਸੁਣੇ। ਹੁਣ ਵੀ ਅਸੀਂ Dard e quam channel ਵੱਲੋਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਤੁਸੀਂ ਗੱਲ ਪੰਜਾਬ ਦੀ ਕਰੋ, ਗੱਲ ਪੰਜਾਬ ਦੇ ਮੁੱਦਿਆਂ ਦੀ ਕਰੋ। ਅੱਜ ਲਾਅ ਐਂਡ ਆਰਡਰ ਦੀ ਕੀ ਸਥਿਤੀ ਹੈ? ਡੀਜੀਪੀ ਪੰਜਾਬ ਨੂੰ ਆਪਣੇ ਐਸਐਚਓ ਤੋਂ ਲੈ ਕੇ ਐਸਐਸਪੀਆਂ ਤੱਕ ਮੀਟਿੰਗ ਕਰਨੀ ਪੈ ਗਈ ਕਿ ਰੋਕੋ, ਥਾਂ ਥਾਂ ਗੁੰਡਾਗਰਦੀ ਹੋ ਰਹੀ ਹੈ, ਚੇਨਾਂ ਖਿੱਚੀਆਂ ਜਾ ਰਹੀਆਂ ਨੇ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਜਾ ਰਹੀਆਂ ਨੇ, ਸ਼ਰੇਆਮ ਕੁੜੀਆਂ ਨੂੰ ਕੰਮ ਤੇ ਜਾਂਦਿਆਂ ਨੂੰ ਵੱਢਿਆ ਜਾ ਰਿਹਾ ਹੈ, ਘਰਾਂ 'ਚ ਵੜ ਵੜ ਕੇ ਲੋਕ ਉੱਠ ਕੇ ਭੱਜੇ ਜਾਂਦੇ ਨੇ ਸ਼ਰੇਆਮ ਸੜਕਾਂ ਤੇ, ਕੋਈ ਉਹਨਾਂ ਨੂੰ ਰੋਕਣ ਵਾਲਾ ਨਹੀਂ। ਕਿਸੇ ਨੇ ਕੀ ਰੋਕਣਾ? ਤੁਸੀਂ ਰੋਕਣਾ। ਤੁਹਾਡੇ ਕੋਲੇ ਹੋਮ ਵਿਭਾਗ ਹੈ, ਗ੍ਰਹਿ ਮੰਤਰਾਲਾ ਹੈ, ਤੁਹਾਡੀ ਪੁਲਿਸ ਗੁੰਡਾਗਰਦੀ ਨੂੰ, ਬਦਮਾਸ਼ਾਂ ਨੂੰ ਰੋਕਣ ਦੇ ਵਿੱਚ ਨਾਕਾਮਯਾਬ ਰਹੀ ਹੈ, ਤਾਂ ਹੀ ਡੀਜੀਪੀ ਸਾਹਿਬ ਨੂੰ ਮੀਟਿੰਗ ਕਰਨੀ ਪਈ ਹੈ। ਸੰਭਾਲੋ ਪੰਜਾਬ ਨੂੰ। ਰੰਗਲਾ ਪੰਜਾਬ ਐਦਾਂ ਨਹੀਂ ਬਣਦਾ। ਰੰਗਲਾ ਦਾ ਮਤਲਬ ਰੰਗ ਡੁੱਲ ਗਿਆ, ਰੰਗਲਾ ਬਣ ਗਿਆ। ਖੂਨ ਨਾਲ ਰੰਗਲਾ ਬਣਿਆ ਪਿਆ, ਲੜਾਈਆਂ ਝਗੜਿਆਂ ਨਾਲ ਰੰਗਲਾ ਬਣਿਆ ਪਿਆ। ਰੋਕੋ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ ਸਾਹਿਬ, ਰੋਕੋ ਨਸ਼ਿਆਂ ਨੂੰ, ਰੋਕੋ ਘਰ ਘਰ ਡਿਲੀਵਰੀਆਂ ਹੋਣ ਲੱਗੀਆਂ, ਗੁੰਡਾਗਰਦੀ ਨੂੰ ਰੋਕੋ, ਗੈਂਗਸਟਰਾਂ ਨੂੰ ਰੋਕੋ ਤੇ ਪੰਜਾਬ ਦੇ ਮਸਲੇ ਹੱਲ ਕਰੋ। ਨਹੀਂ ਤੁਸੀਂ ਸੱਠ ਵਿਧਾਨ ਸਭਾ ਹਲਕਿਆਂ ਚੋਂ ਲੋਕ ਸਭਾ 'ਚ ਹਾਰ ਚੁੱਕੇ ਹੋ। ਬਾਨਵੇਂ ਐਮਐਲਏ ਵਾਲੇ ਬਾਨਵੇਂ ਵਿਧਾਨ ਸਭਾ ਹਲਕਿਆਂ ਦੇ ਜਿੱਤੇ ਹੋਈ ਪਾਰਟੀ ਬੱਤੀ ਵਿਧਾਨ ਸਭਾ ਹਲਕਿਆਂ 'ਚ ਲੀਡ ਲੈ ਸਕੀ ਹੈ, ਜਿੱਤ ਸਕੀ ਹੈ। ਸੱਠ ਦੇ ਵਿੱਚ ਸੱਠ ਵਿਧਾਨ ਸਭਾ ਹਲਕਿਆਂ 'ਚ ਹਾਰ ਚੁੱਕੀ ਹੈ। ਇਹਦਾ ਮਤਲਬ ਕਿ ਜੇ ਅੱਜ ਚੋਣਾਂ ਕਰਾਈਆਂ ਜਾਣ, ਤੁਸੀਂ ਸੱਠ ਸੀਟਾਂ ਹਾਰੋਗੇ ਤੇ ਬੱਤੀ ਜਿੱਤੋਗੇ, ਉਹ ਵੀ ਪਤਾ ਨਹੀਂ ਜਿੱਤੋਗੇ ਕਿ ਨਹੀਂ ਜਿੱਤੋਗੇ। ਜੇ ਐਦਾਂ ਹੀ ਕਰਦੇ ਰਹੇ ਤਾਂ ਤੁਹਾਡੀ ਸਰਕਾਰ ਵੀ ਜਾ ਸਕਦੀ ਹੈ। ਤੁਸੀਂ ਆਪਣੇ ਐਮਐਲਏ ਦੀ ਨਹੀਂ ਸੁਣਦੇ, ਤੁਸੀਂ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਨਹੀਂ ਸੁਣਦੇ। ਤੁਸੀਂ ਤੁਹਾਡੇ ਇੱਕ ਐਮਐਲਏ ਨੇ ਅੰਮ੍ਰਿਤਸਰ 'ਚ ਕਿਹਾ ਕਿ ਸਾਡੀ ਕੋਈ ਸੁਣਦਾ ਹੀ ਨਹੀਂ, ਤੇ ਉਹਨੇ ਭਾਵੇਂ ਯੂ ਟਰਨ ਲੈ ਲਈ, ਪਰ ਯੂ ਟਰਨ ਦਬਕੇ ਨਾਲ ਤਾਂ ਤੁਸੀਂ ਕਿਸੇ ਨੂੰ ਦਬਾ ਸਕਦੇ ਹੋ। ਤੁਸੀਂ ਆਪਣੇ ਵਰਕਰਾਂ ਦੀ, ਆਪਣੇ ਐਮਐਲਏ ਦੀ ਮਨ ਨੂੰ ਪੜ੍ਹੋ। ਬੇਨਤੀ ਇਹ ਕਰਨੀ ਹੈ ਮਾਨ ਸਾਹਿਬ, ਕਿੱਕਲੀ ਪੈ ਗਈ ਪੁੱਠੀ। ਹੁਣ ਜੇ ਤੁਸੀਂ ਚੰਗੇ ਰਹਿਣਾ ਹੈ, ਕਿੱਕਲੀਆਂ ਪਾਉਣੀਆਂ ਛੱਡੋ, ਚੁਟਕਲੇ ਸੁਣਾਉਣੇ ਸੁਣਾਉਣੇ ਛੱਡੋ। ਮੁੱਦੇ ਇਹ ਨੇ, ਪੰਜਾਬ ਦੇ ਪਾਣੀਆਂ ਦਾ ਮੁੱਦਾ, ਚੰਡੀਗੜ੍ਹ ਦਾ ਮੁੱਦਾ, ਨਸ਼ਿਆਂ ਦਾ ਮੁੱਦਾ, ਲਾਅ ਐਂਡ ਆਰਡਰ ਦਾ ਮੁੱਦਾ, ਕਿਸਾਨਾਂ ਦੇ ਮੁੱਦੇ, ਮਜ਼ਦੂਰਾਂ ਦੇ ਮੁੱਦੇ, ਦੁਕਾਨਦਾਰਾਂ ਦੇ ਮੁੱਦੇ, ਇਹਨਾਂ ਮੁੱਦਿਆਂ ਤੇ ਗੌਰ ਫਰਮਾਓ ਜਨਾਬ। ਜੇ ਤੁਸੀਂ ਪੰਜਾਬ ਦੀ ਰਾਖੀ ਕਰਨੀ ਹੈ, ਤੁਹਾਡੇ ਕੋਲੇ ਤਿੰਨ ਸਾਲ ਨੇ। ਤਿੰਨ ਸਾਲਾਂ 'ਚ ਤੁਸੀਂ ਸੱਚਮੁੱਚ ਜੇ ਚਾਹੋ ਜੇ ਚਾਹੋ ਤਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕਦੇ ਹੋ। ਪੁਲਿਸ ਨੂੰ ਕਰੋ ਵਿਹਲੀ, ਗਨਮੈਨ ਸਿਕਿਉਰਿਟੀ ਘਟਾਓ ਸਾਰਿਆਂ ਦੀ, ਸਾਰਿਆਂ ਦੀ ਸਿਕਿਉਰਿਟੀ ਘਟਾ ਕੇ ਪੁਲਿਸ ਨੂੰ ਮੌਕਾ ਦਿਓ। ਹੁਣ ਪੁਲਿਸ ਲਾਅ ਐਂਡ ਆਰਡਰ ਕਿਵੇਂ ਕਾਇਮ ਰੱਖੂਗੀ? ਪੁਲਿਸ ਡਿਊਟੀ ਤੇ ਤਾਂ ਪੁਲਿਸ ਹੈ ਹੀ ਨਹੀਂ, ਸਿਕਿਉਰਿਟੀਆਂ ਤੇ ਲੱਗੀ ਹੋਈ ਹੈ, ਐਮਐਲਏ ਤੇ, ਐਮਪੀਆਂ ਤੇ। ਤੁਹਾਡੇ ਤੁਹਾਡੇ ਤੇ ਕਿੰਨੀ ਸਿਕਿਉਰਿਟੀ ਲੱਗੀ ਹੋਈ ਹੈ? ਪੁਲਿਸ ਨੂੰ ਫ੍ਰੀ ਕਰੋ, ਪੁਲਿਸ ਨੂੰ ਅਧਿਕਾਰ ਦਿਓ, ਪੁਲਿਸ ਨੂੰ ਅਮਨ ਕਾਇਮ ਕਾਇਮ ਕਰ ਸਕਦੀ ਹੈ। ਪੰਜਾਬ ਨੂੰ ਬਚਾਓ ਮਾਨ ਸਾਹਿਬ, ਬਚਾਓ। ਚੁਟਕਲਿਆਂ ਦਾ ਖਹਿੜਾ ਛੱਡੋ, ਕਾਮੇਡੀ ਕਰਨੀ ਛੱਡੋ, ਪੰਜਾਬ ਦੇ ਮੁੱਦਿਆਂ ਦਾ ਹੱਲ ਕਰੋ। ਇੰਨਾ ਹੀ ਅਸੀਂ ਕਹਿਣਾ ਸੀ। ਇਹੀ ਦਰਦ ਕੌਮ ਚੈਨਲ ਵੱਲੋਂ ਬੇਨਤੀ ਹੈ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਇਹ ਸੀ ਸਾਡਾ ਅੱਜ ਦਾ ਕਿੱਕਲੀ ਬਾਰੇ ਇੱਕ ਖਾਸ ਪ੍ਰੋਗਰਾਮ। ਆਪ ਜੀ ਨੂੰ ਇਹ ਕਿਹੋ ਜਿਹਾ ਲੱਗਿਆ, ਇਸ ਬਾਰੇ ਆਪਣੀ ਰਾਏ ਸਾਡੇ ਨਾਲ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਨਾ ਜੀ। ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ। ਤਦ ਤੱਕ ਗੁਰਨੂਰ ਕੌਰ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
Dard e quam, dard e
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।